ਦੇਖ ਰਹੇ ਹੋ Nahar punjabi vlogs ਤੇ ਅੱਜ ਅਸੀਂ ਪਿੰਡ ਕਿਸ਼ਨਪੁਰਾ ਅ, ਨੇੜੇ ਦ- ਬਿਆਸ ਦਰਿਆ, ਜਿੱਥੇ ਅੱਜ ਪਾਣੀ ਜਿਹੜਾ ਵਾ ਵੀ ਅਸੀਂ ਦੇਖ ਰਹੇ ਸੀ ਕਿ ਗ- ਗੁੱਜਰਾਂ ਦਾ ਡੇਰਾ ਜਿਹੜਾ ਪਾਣੀ ਦੇ ਵਿੱਚ ਬਿਲਕੁਲ ਡੁੱਬ ਚੁੱਕਾ। ਦੇਖੋ ਲਾਈਵ। ਦੇਖੋ, ਇਹਨਾਂ ਦੇ ਖਾਣ ਵਾਸਤੇ ਗ- ਜਿਹੜੇ ਮੱਝਾਂ ਨੂੰ ਉਹਨਾਂ ਵਾਸਤੇ ਕੋਈ ਚਾਰਾ ਨਹੀਂ ਤੇ ਪਾਣੀ ਦੇ ਵਿੱਚ ਹੀ ਖਲੋ ਕੇ ਜਿਹੜੇ ਉਹ ਖਾ ਰਹੇ ਨੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਮੌਲਵੀ ਸਾਹਿਬ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਅਸੀਂ ਹੁਣ ਮੌਲਵੀ ਮੌਲਵੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਹ ਤੁਹਾਡੇ ਕੋਲ ਇਸ ਵੇਲੇ ਕਿੰਨੇ ਡੰਗਰ ਨੇ?
ਸਾਡੇ ਕੋਲ ਇਸ ਵੇਲੇ ਡੰਗਰ ਕੋਈ ਸੱਠ ਡੰਗਰਾਂ ਦੇ ਨੇੜੇ।
ਤੇ ਕੀ ਇਹਨਾਂ ਕੋਲ ਤੁਹਾਡੇ ਕੋਲ ਚਾਰਾ ਚੂਰਾ ਹੈ ਕੋਈ?
ਕੋਈ ਚਾਰਾ, ਕੋਈ ਪਰਾਲੀ, ਕੁਛ ਨਹੀਂ। ਜਿੰਨੇ ਪੱਠੇ ਨੇ ਸਭ ਗਲ ਗਏ, ਮਰ ਗਏ, ਪਾਣੀ ਚੜ ਗਿਆ।
ਤੇ ਕੀ ਤੁਸੀਂ ਮੰਗ ਕਰਦੇ?
ਇਹ ਵੇਖ ਕੇ ਅਸੀਂ ਬੜੇ ਆਜ਼ੇ ਹਾਂ। ਹੁਣ ਸਾਡੇ ਕੋਲ ਕੋਈ ਡੰਗਰਾਂ ਲਈ ਚਾਰਾ ਨਹੀਂ। ਜਿਹੜੇ ਜੀ ਸਾਡੇ ਭੁੱਖੇ ਪਾਣੀ ਵਿੱਚ ਮਰ ਗਏ, ਕੋਈ ਦੁੱਧ ਨਹੀਂ, ਕੋਈ ਚੱਕਰ ਨਹੀਂ। ਅਸੀਂ ਨੇ ਬੜੇ ਆਜ਼ੇ ਤੇ ਹੋਈ ਗੌਰਮੈਂਟ ਨੇ ਸਾਡੀ ਮਦਦ ਕਰਨੀ ਚਾਹੀਏ।
ਤੇ ਕੀ ਪ੍ਰਾਈਵੇਟ ਬੰਦੇ ਜਾਂ ਕੋਈ ਇਲਾਕੇ ਦੇ ਬੰਦੇ ਕੋਈ ਤੁਹਾਨੂੰ ਦੇਖਣ ਵਾਸਤੇ ਨਹੀਂ ਆਏ ਜਾਂ ਕੋਈ ਤੁਹਾਨੂੰ ਰਸਤਾ ਦੇਣ ਵਾਸਤੇ ਨਹੀਂ ਆਏ ਕੋਈ ਤੁਹਾਡੇ ਕੋਲ?
ਇੱਥੇ ਕੋਈ ਬੰਦਾ ਗੌਰਮੈਂਟ ਦਾ ਨਹੀਂ ਆਇਆ।
ਮਤਲਬ ਕਿਸ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਤੁਹਾਨੂੰ ਮਿਲੀ ਹਜੇ ਤੱਕ?
ਕੋਈ ਸਹੂਲਤ ਸਾਨੂੰ ਨਹੀਂ ਮਿਲੀ। ਪਾਣੀ ਵਿੱਚ ਸਭ ਕੁਝ ਡੁੱਬ ਗਿਆ ਜੋ ਕੁਛ ਥਾ ਇੱਥੇ, ਵੇਖ ਲਿਓ ਨਾ। ਪਰਾਲੀ ਡੁੱਬ ਗਈ, ਮਹੀਆਂ ਮਰ ਗਈਆਂ, ਇੱਕ ਝੋਟੀ ਉਹ ਮੂਈ ਪਰੇ ਦਾ ਬੁੜੀ।
ਮਤਲਬ ਤੁਹਾਡੀ ਮੱਝ ਵੀ ਅ, ਕੁਝ ਮਰ ਗਈਆਂ?
ਹਾਂ, ਮੱਝ ਮਰ ਗਈਆਂ ਪਾਣੀ ਵਿੱਚ। ਇੱਕ ਇੱਥੇ ਇੱਥੇ ਬਾਕਟ ਚੋੜੀ ਦੇ ਦਾ ਬੁੜੀ।
ਤੇ ਤੁਹਾਡੇ ਇੱਕ ਤਰ੍ਹਾਂ ਬੱਚੇ ਅ, ਮਤਲਬ ਕਿੱਥੇ ਰਹਿ ਰਹੇ ਹੋ? ਕੋਈ ਹੈ ਕੋਈ ਰਹਿਣ ਵਾਸਤੇ ਟਿਕਾਣਾ ਜਾਂ?
ਉਹ ਮੜੀਆਂ ਦੇ ਉੱਥੇ ਰਹਿ ਗਏ ਨੇ, ਉਹ ਮੜੀਆਂ ਦੇ ਉੱਥੇ ਵੇਖ।
ਮਤਲਬ ਕਿ ਮੜੀਆਂ ਦੇ ਵਿੱਚ ਤੁਸੀਂ ਰਹਿ ਰਹੇ ਹੋ?
ਹਾਂ, ਮੜੀਆਂ ਦੇ ਵਿੱਚ।
ਤੇ ਬਾਕੀ ਖਾਣ ਪੀਣ ਦਾ ਤੁਹਾਡਾ?
ਖਾਣ ਪੀਣ ਵਾਲੇ ਪਿੰਡ ਪੰਡ ਵਾਲੇ ਦਿੰਦੇ ਕੋਈ ਰੋਟੀ ਪਾਣੀ ਲਿਆ ਕੇ ਵਿਚਾਰੇ ਰਾਸ਼ਨ।
ਅੱਛਾ, ਦਿੰਦੇ ਆ ਤੁਹਾਨੂੰ ਰੋਟੀ ਪਾਣੀ ਦਿੰਦੇ ਆ?
ਹਾਂ।
ਪਰ ਸਰਕਾਰ ਵੱਲੋਂ ਤੁਹਾਨੂੰ ਕੋਈ ਹੱਦ ਤੱਕ ਮਦਦ ਨਹੀਂ ਮਿਲੀ?
ਸਰਕਾਰ ਵੱਲੋਂ ਕੋਈ ਚੀਜ਼ ਨਹੀਂ ਮਿਲੀ। ਪਾਣੀ ਪਾਣੀ ਹੋ ਗਿਆ ਇੱਥੇ। ਜੋ ਪੱਠੇ ਬੀਜੇ ਤੇ ਕੋਈ ਨਹੀਂ ਰਹੇ, ਕੋਈ ਚੀਜ਼ ਨਹੀਂ। ਮਈਆਂ ਦਾ ਹਾਲ ਦੇਖ ਨਾ ਇੱਧਰ।
ਇਹ ਸਨ ਮੌਲਵੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਸਾਡੀਆਂ ਜਿਹੜੀਆਂ ਮੱਝਾਂ ਤੇ ਅਸੀਂ ਵੀ ਜਿਹੜੇ ਆ ਉਹ ਇਸ ਵੇਲੇ ਪੂਰੀ ਤੰਗੀ ਦੇ ਵਿੱਚ ਆ ਤੇ ਕੋਈ ਵੀ ਸਾਡੀ ਜਿਹੜੀ ਆ ਸਰਕਾਰੀ ਸਹੂਲਤ ਜਾਂ ਅਜਿਹੀ ਕੋਈ ਸਹੂਲਤ ਨਹੀਂ ਮਿਲੀ ਜਿਹਦੇ ਨਾਲ ਜਾਂ ਸਾਡੇ ਡੰਗਰਾਂ ਨੂੰ ਕੋਈ ਚਾਰਾ ਮਿਲ ਜਾਵੇ ਜਾਂ ਸਾਡੇ ਡੰਗਰਾਂ ਨੂੰ ਕੋਈ ਇਹੋ ਜਿਹੀ ਕੋਈ ਸਹੂਲਤ ਮਿਲ ਜਾਵੇ ਜਾਂ ਸਾਨੂੰ ਕੋਈ ਸਹੂਲਤ ਮਿਲ ਜੇ। ਆ ਪਿੰਡ ਵਾਲੇ ਕਹਿੰਦੇ ਆ ਕਿ ਕੁਝ ਨਾ ਕੁਝ ਸਾਨੂੰ ਜ਼ਰੂਰ ਸਾਡੀ ਸਹਾਇਤਾ ਕਰ ਰਹੇ ਨੇ ਤੇ ਬਾਕੀ ਸਰਕਾਰ ਵੱਲੋਂ ਕੋਈ ਸਾਨੂੰ ਇਹੋ ਜਿਹੀ ਕੋਈ ਵੀ ਸਾਨੂੰ ਸਹੂਲਤ ਨਹੀਂ ਮਿਲੀ। ਸੋ ਸਾਡੀ ਸਰਕਾਰ ਅੱਗੇ ਅਪੀਲ ਆ ਕਿ ਅਜਿਹੇ ਲੋਕਾਂ ਦਾ ਵੀ ਖਿਆਲ ਰੱਖਿਆ ਜਾਵੇ ਤਾਂ ਜੋ ਇਹ ਵੀ ਆਪਣਾ ਜੀਵਨ ਚੰਗੀ ਤਰ੍ਹਾਂ ਜੀ ਸਕਣ। ਧੰਨਵਾਦ।